ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਬੈਰਾਗਣ ਮਹਲਾ ਚੌਥਾ। ਜਿਸ ਮਿਲੈ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸਿ ਜਾਇ, ਹਰ ਪਰਮ ਪਦ ਲਹੀਐ। ਮੇਰਾ ਸਤਿਗੁਰ ਪਿਆਰਾ ਕਿਤ ਬਿਧ ਮਿਲੈ। ਹਉ ਖਿਨ ਖਿਨ ਕਰੀ ਨਮਸਕਾਰ, ਮੇਰਾ ਗੁਰ ਪੂਰਾ ਕਿਉ ਮਿਲੈ। ਰਹਾਉ। ਕਰ ਕਿਰਪਾ ਹਰ ਮੇਲਿਆ ਮੇਰਾ ਸਤਿਗੁਰ ਪੂਰਾ। ਇਛ ਪੁੰਨੀ ਜਨ ਕੇਰੀਆਂ ਲੇ ਸਤਿਗੁਰ ਧੂਰਾ। ਹਰ ਭਗਤ ਦ੍ਰਿੜਾਵੈ ਹਰ ਭਗਤ ਸੁਣੈ ਤਿਸ ਸਤਿਗੁਰ ਮਿਲੀਐ। ਤੋਟਾ ਮੂਲ ਨਾ ਆਵਈ ਹਰ ਲਾਭ ਨਿਤ ਦ੍ਰਿੜੀਐ। ਜਿਸ ਕੋ ਹਿਰਦੈ ਵਿਗਾਸ ਹੈ ਭਾਉ ਦੂਜਾ ਨਾਹੀ। ਨਾਨਕ ਤਿਸ ਗੁਰ ਮਿਲ ਉਧਰੈ ਹਰ ਗੁਣ ਗਾਵਾਹੀ। ਜਿਸ ਕੋ ਹਿਰਦੈ ਵਿਗਾਸ ਹੈ ਭਾਉ ਦੂਜਾ ਨਾਹੀ। ਨਾਨਕ ਤਿਸ ਗੁਰ ਮਿਲ ਉਧਰੈ ਹਰ ਗੁਣ ਗਾਵਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅਠਾਹਠ ਦੇ ਉੱਪਰ ਅੰਕਿਤ ਹੈ। ਸਤਿਗੁਰੂ ਦੀ ਪ੍ਰਾਪਤੀ ਦੇ ਨਾਲ ਕੀ ਪ੍ਰਾਪਤ ਹੁੰਦਾ ਹੈ ਔਰ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਕਿੱਦਾਂ ਹੈ, ਇਸ ਸ਼ਬਦ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ।
ਇਸ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਰਹਾਉ ਦੀਆਂ ਪੰਕਤੀਆਂ ਹਨ। ਸਤਿਗੁਰੂ ਕਿਰਪਾ ਕਰ ਰਹੇ ਆ ਗੁਰੂ ਰਾਮਦਾਸ ਜੀ। ਮੇਰਾ ਸਤਿਗੁਰ ਪਿਆਰਾ ਕਿਤ ਬਿਧ ਮਿਲੈ। ਮੇਰਾ ਸਤਿਗੁਰ ਪਿਆਰਾ, ਉਹ ਪਿਆਰਾ ਪਰਮੇਸ਼ਰ ਜਿਹਦੇ ਚਰਨਾਂ ਦੇ ਵਿੱਚ ਬੇਨਤੀ ਕਰ ਰਹੇ ਹੈ ਕਿ ਮੈਨੂੰ ਸਤਿਗੁਰੂ ਦੀ ਪ੍ਰਾਪਤੀ ਕਿੱਦਾਂ ਹੋਏਗੀ, ਕਿਸ ਤਰੀਕੇ ਨਾਲ ਹੋਏਗੀ, ਕਿਸ ਤਰੀਕੇ ਦੇ ਨਾਲ ਮੇਰਾ ਸਤਿਗੁਰੂ ਮੈਨੂੰ ਮਿਲੇਗਾ। ਮੇਰਾ ਸਤਿਗੁਰ ਪਿਆਰਾ ਕਿਤ ਬਿਧ ਮਿਲੈ, ਹਉ ਖਿਨ ਖਿਨ ਕਰੀ ਨਮਸਕਾਰ। ਮੈਂ ਪਲ ਪਲ ਹਰ ਵੇਲੇ ਉਹਨੂੰ ਨਮਸਕਾਰ ਕਰਾਂ। ਮੇਰਾ ਗੁਰ ਪੂਰਾ ਕਿਉ ਮਿਲੈ ਰਹਾਉ। ਕਿਉਂ ਸ਼ਬਦ ਬਹੁਤ ਵਾਰੀ ਬਾਣੀ ਵਿੱਚ ਆਉਂਦਾ ਹੈ ਤੇ ਕਿਉਂ ਦਾ ਅਰਥ ਹੈ ਕਿਵੇਂ। ਮੇਰਾ ਗੁਰ ਪੂਰਾ ਕਿਉਂ ਮਿਲੈ। ਗੁਰੂ ਰਾਮਦਾਸ ਜੀ ਦੇ ਬਚਨ ਹਨ, ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਭਲ। ਸਤਿਗੁਰੂ ਦੀ ਲੋੜ ਕਿਉਂ ਹੈ? ਕਿਉਂਕਿ ਅਸੀਂ ਮਨੁੱਖਾ ਜਨਮ ਨੂੰ ਸਾਰੀਆਂ ਮਨੁੱਖ ਸ਼੍ਰੇਣੀਆਂ ਦੇ ਵਿੱਚ ਪ੍ਰਮੁੱਖ ਮੰਨਿਆ ਗਿਆ, ਸਾਰੀਆਂ ਜੋਨੀਆਂ ਦੇ ਵਿੱਚ। ਪਰ ਜਿੱਥੇ ਇਹ ਮਨੁੱਖ ਸਭ ਤੋਂ ਸਰਮੋਰ ਹੋਣ ਕਰਕੇ ਸੁਚੇਤ ਹੋਣਾ ਚਾਹੀਦਾ ਸੀ, ਓਨਾ ਹੀ ਅਚੇਤ ਹੈ। ਆਪਣਾ ਜੀਵਨ ਮਨੁੱਖਾ ਪ੍ਰਾਪਤ ਕਰਕੇ ਵੀ ਅਚੇਤ ਹੈ ਵੀ ਕਾਹਦੇ ਵਾਸਤੇ ਆਇਆ ਸੀ। ਪਰ ਗੁਰੂ ਮਹਾਰਾਜ ਕਹਿੰਦੇ ਵੀ ਇਹ ਕਦੇ ਮਤਾ ਸਮਝ ਲਈ ਵੀ ਗੁਰੂ ਤੋਂ ਬਿਨਾਂ ਤੈਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ। ਤੂੰ ਕਹਿ ਸਕਦਾ ਕਿ ਮੈਂ ਭੁੱਲ ਗਿਆ, ਸਾਡੇ ਸੁਭਾਅ ਦੇ ਵਿੱਚ ਐ ਅਸੀਂ ਭੁੱਲਦੇ ਹਾਂ। ਹਮਰੋ ਸੁਭਾਉ ਸਦਾ ਸਦ ਭੂਲਣ, ਪਰ ਸਤਿਗੁਰੂ ਤੂੰ ਤਾਂ ਸਮਰੱਥ ਹੈ ਨਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਜਿਹੜਾ ਕਦੇ ਨਹੀਂ ਭੁੱਲਦਾ ਉਹ ਸਤਿਗੁਰੂ ਹੈ ਤੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਹੈ।
ਤੇ ਸਤਿਗੁਰੂ ਮਹਾਰਾਜ ਕਿਰਪਾ ਕਰੋ, ਸਾਨੂੰ ਭੁੱਲਿਆਂ ਹੋਇਆਂ ਨੂੰ ਮਾਰਗ ਦੱਸੋ। ਫਿਰ ਆਪਾਂ ਬਚਨ ਪੜ੍ਹਦੇ ਹਾਂ, ਭੂਲੇ ਮਾਰਗ ਜਿਨ੍ਹੇ ਬਤਾਇਆ ਐਸਾ ਗੁਰ ਬੜ ਭਾਗੀ ਪਾਇਆ। ਤੇ ਗੁਰੂ ਨੇ ਸਿੱਖਿਆ ਦਿੱਤੀ, ਸਿਮਰ ਮਨਾ RAM ਨਾਮ ਚਿਤਾਰੇ ਵਸ ਰਹਿ ਹਿਰਦੈ ਗੁਰ ਚਰਨ ਪਿਆਰੇ। ਗੁਰੂ ਦੇ ਉਪਦੇਸ਼ ਜਦੋਂ ਹਿਰਦੇ ਵਿੱਚ ਸੰਭਾਲ ਲਏ, ਉਸ ਉਪਦੇਸ਼ਾਂ ਦੇ ਮੁਤਾਬਕ ਜੀਵਨ ਚਲਾਉਣ ਦਾ ਯਤਨ ਕਰ ਲਿਆ। ਕਹਿੰਦੇ ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਇ ਨਾ ਉਤਰਸ ਪਾਰ। ਆਸਾ ਕੀ ਵਾਰ ਦੀ ਛੇਵੀਂ ਪੌੜੀ ਦੇ ਵਿੱਚ ਸਤਿਗੁਰੂ ਕਹਿੰਦੇ, ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਓ। ਕਿਉਂ ਲੋੜ ਹੈ ਸਤਿਗੁਰੂ? ਕਿਉਂਕਿ ਸਤਿਗੁਰ ਵਿੱਚ ਆਪ ਰਖਿਓਣ, ਪਰਮੇਸ਼ਰ ਨੇ ਆਪਣਾ ਆਪ ਸਤਿਗੁਰ ਦੇ ਵਿੱਚ ਰੱਖਿਆ। ਸਤਿਗੁਰ ਵਿੱਚ ਆਪ ਰਖਿਓਣ ਕਰ ਪ੍ਰਗਟ ਆਕ ਸੁਣਾਇਆ, ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਪਰਮਾਤਮਾ ਦੀ ਇਹ ਗੁਰਮਤਿ ਦਾ ਸਿਧਾਂਤ ਹੈ, ਗੁਰੂ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਗੁਰੂ ਤੋਂ ਬਿਨਾਂ ਅੰਦਰਲਾ ਜਿਹੜਾ ਘੁੱਪ ਹਨੇਰਾ ਹੈ ਉਹ ਦੂਰ ਨਹੀਂ ਹੋ ਸਕਦਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਤੇ ਗੁਰੂ ਕੌਣ ਹੈ? ਬਾਣੀ ਗੁਰੂ। ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰ। ਮੇਰਾ ਸਤਿਗੁਰ ਪਿਆਰਾ ਕਿਤ ਬਿਧ ਮਿਲੈ, ਹਉ ਖਿਨ ਖਿਨ ਕਰੀ ਨਮਸਕਾਰ, ਮੇਰਾ ਗੁਰ ਪੂਰਾ ਕਿਉ ਮਿਲੈ। ਕਿਉ ਮਤਲਬ ਕਿਸ ਤਰ੍ਹਾਂ ਮੈਨੂੰ ਪ੍ਰਾਪਤ ਹੋਏਗਾ। ਰਹਾਉ। ਕਿਉਂ ਅੰਦਰ ਤਾਂਘ ਹੈ? ਗੁਰੂ ਨੇ ਦੱਸ ਦਿੱਤਾ, ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਆ। ਕਿਉਂਕਿ ਜਿਸ ਵੇਲੇ ਆਪਾਂ ਬਾਣੀ ਪੜ੍ਹਦੇ ਹਾਂ, ਧਿਆਨ ਦੇ ਨਾਲ ਪੜ੍ਹਦੇ ਹਾਂ, ਮੁਹਾਰਨੀ ਦੀ ਘਾਟ ਹੋਣ ਕਰਕੇ ਤੇ ਅਸੀਂ ਸਿਹਾਰੀ ਦੀ ਬਿਹਾਰੀ ਬਣਾ ਦਿੰਦੇ। ਕਹਿੰਦੇ ਸਤਿਗੁਰੂ ਕੀ ਹੈ? ਜਿਸ ਮਿਲਿਆ ਮਨ ਹੋਏ ਆਨੰਦ, ਜਿਸ ਗੁਰੂ ਨੂੰ ਮਿਲ ਕੇ ਮਨ ਦੇ ਵਿੱਚ ਆਨੰਦ ਹੁੰਦਾ ਹੈ। ਸੋ ਸਤਿਗੁਰ ਕਹੀਆ।
ਉਹਨੂੰ ਸਤਿਗੁਰ ਕਿਹਾ ਜਾਂਦਾ। ਕਿੰਨੀ ਸੋਹਣੀ ਵਿਆਖਿਆ ਕੀਤੀ ਹੈ ਗੁਰੂ ਅਰਜਨ ਸਾਹਿਬ ਜੀ ਨੇ। ਕਹਿੰਦੇ ਸਤਿ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਉ। ਦੇਖੋ, ਗੁਰੂ ਤਾਂ ਕਿਰਪਾ ਕਰ ਰਿਹਾ, ਸਤਿਗੁਰੂ ਦੀ ਬਖਸ਼ਿਸ਼ ਹੈ, ਅਸੀਂ ਕੀ ਕਰਨਾ ਹੈ? ਮੈਂ ਹਮੇਸ਼ਾ ਬੇਨਤੀ ਕਰਦਾ ਕਿ ਸਾਨੂੰ ਕੋਈ ਬਾਹਰ ਭਟਕਣ ਦੀ ਲੋੜ ਨਹੀਂ ਹੈ। ਹਰੇਕ ਸਵਾਲ ਦਾ ਜਵਾਬ ਸਤਿਗੁਰੂ ਜੀ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਹੈ। ਜੇ ਆਪਾਂ ਇਹ ਪੜ੍ਹਦੇ ਹਾਂ ਵੀ ਸਤਿਗੁਰੂ ਦੀਆਂ ਰਹਿਮਤਾਂ ਨੂੰ ਪੜ੍ਹਦੇ ਹਾਂ, ਸਤਿਗੁਰ ਸਿੱਖ ਕੀ ਕਰਹਿ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੇ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਾਟੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਵਾਰੇ। ਇਹ ਤਾਂ ਸਤਿਗੁਰ ਦਾ ਕਰਤੱਵ ਹੋ ਗਿਆ ਨਾ। ਸਿੱਖ ਨੇ ਕੀ ਕਰਨਾ? ਸਿੱਖ ਨੇ ਕੀ ਕਰਨਾ? ਕਹਿੰਦੇ ਗੁਰ ਕਹਿ ਗ੍ਰਹਿ ਸੇਵਕ ਜੋ ਰਹੇ। ਗੁਰ ਕੇ ਗ੍ਰਹਿ ਮਤਲਬ ਇਹ ਚਾਰ ਦੀਵਾਰੀ ਵਿੱਚ ਦੀ ਗੱਲ ਨਹੀਂ ਕਰ ਰਹੇ। ਗੁਰੂ ਦੇ ਹੁਕਮ ਦੇ ਵਿੱਚ ਜਿਹੜਾ ਰਹਿਣਾ ਚਾਹੁੰਦਾ, ਜਿਹੜਾ ਆਪਣੇ ਆਪ ਨੂੰ ਸਿੱਖ ਕਹਾਉਣਾ ਚਾਹੁੰਦਾ ਹੈ, ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੇ ਸਹੇ। ਵੀ ਗੁਰੂ ਦੀ ਆਗਿਆ ਨੂੰ ਮਨ ਦੇ ਵਿੱਚ ਸਹਿਣ ਕਰ ਲੈ। ਦੇਖੋ ਨਾ, ਅੱਜ ਝਗੜੇ ਕਾਹਦੇ ਆ? ਜਦੋਂ ਆਪਾਂ ਗੱਲ ਸਹਿਣ ਨਹੀਂ ਕਰਦੇ, ਘਰਾਂ ਦੇ ਵਿੱਚ ਵੀ ਝਗੜੇ ਪੈ ਜਾਂਦੇ ਆ। ਗੱਲ ਸਹਿਣ ਸ਼ਕਤੀ ਸਾਡੀ ਖਤਮ ਹੋ ਗਈ। ਤੇ ਗੁਰੂ ਨਾਲ ਵੀ ਪਿਆਰ ਤਾਂ ਹੀ ਬਣੇਗਾ ਜਦੋਂ ਅਸੀਂ ਗੁਰੂ ਦੀ ਗੱਲ ਨੂੰ ਸਹਿਣ ਕਰਨਾ। ਤੇ ਸਾਨੂੰ ਬੜਾ ਸੌਖਾ ਲੱਗਦਾ ਹੈ। ਆ ਸ਼ਬਦ ਕਿੰਨੇ ਸੋਹਣੇ ਲੱਗਦੇ ਸਾਡੇ ਕੰਨਾਂ ਨੂੰ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਪਰ ਗੁਰਬਾਣੀ ਵਿੱਚ ਤਾਂ ਸਾਢੇ ਪੰਜ ਹਜ਼ਾਰ ਸ਼ਬਦ ਹੈ ਨਾ। ਤੇ ਜਦੋਂ ਉਹ ਸਹਿਣ ਕਰਨ ਲੱਗੇ, ਗੁਰੂ ਦੇ ਬਚਨਾਂ ਨੂੰ ਸਹਿਣ ਕਰਨ ਲੱਗੇ, ਸੁਥਰੇ ਸ਼ਾਹ ਜੀ ਹੋਏ ਆ ਗੁਰੂ ਕਲਗੀਧਰ ਪਾਤਸ਼ਾਹ ਦੇ ਸਮੇਂ ਵਿੱਚ, ਬੜੇ ਉਹਨਾਂ ਦੇ ਇਤਿਹਾਸ ਦੇ ਵਿੱਚ ਜ਼ਿਕਰ ਆਉਂਦੇ ਆ। ਛੇਵੇਂ ਪਾਤਸ਼ਾਹ ਜੀ ਨੇ ਉੱਤੇ ਕਿਰਪਾ ਕੀਤੀ ਸੀ ਤੇ ਉਹਨੇ ਬੜੀ ਸੇਵਾ ਕੀਤੀ, ਪਰ ਉਹ ਹਾਸੇ ਦੇ ਨਾਲ ਗੁਰਮਤਿ ਦੀ ਗੱਲ ਕਰ ਜਾਂਦਾ ਸੀ। ਇੱਕ ਦਿਨ ਨਾ ਗੁਰੂ ਮਹਾਰਾਜ ਜੀ ਪ੍ਰਵਚਨ ਕਰ ਰਹੇ ਸੀ, ਗੁਰਮਤਿ ਵਿਚਾਰਾਂ ਕਰ ਰਹੇ ਸੀ, ਉਪਦੇਸ਼ ਕਰ ਰਹੇ ਸੀ ਪਾਤਸ਼ਾਹ ਗੁਰੂ ਗੋਲ ਕਲਗੀਧਰ ਪਾਤਸ਼ਾਹ ਜੀ, ਤੇ ਸਾਹਮਣੇ ਬੈਠਾ ਗੁਰੂ ਸਾਹਿਬ ਦੇ। ਜਿੱਦਾਂ ਜਿੱਦਾਂ ਗੁਰੂ ਪਾਤਸ਼ਾਹ ਜੀ ਬਚਨ ਕਰ ਰਹੇ ਆ ਤੇ ਜਿੰਨੇ ਕੁ ਉਹਨੂੰ ਸਮਝ ਆ ਗਏ, ਫਿਰ ਉਹਨੇ ਗੁਰੂ ਮਹਾਰਾਜ ਵੱਲ ਇੱਧਰ ਮੂੰਹ ਕਰਕੇ ਬਹਿ ਗਿਆ। ਫਿਰ ਜ਼ਿਆਦਾ ਹੋਰ ਬਚਨ ਸੁਣਾਏ ਗੁਰੂ ਪਾਤਸ਼ਾਹ ਨੇ, ਪਿੱਠ ਕਰਕੇ ਬਹਿ ਗਿਆ। ਫਿਰ ਜੇ ਹੋਰ ਗੁਰੂ ਮਹਾਰਾਜ ਬਚਨ ਸੁਣਾਏ, ਉੱਠ ਕੇ ਭੱਜ ਗਿਆ। ਤੇ ਦੂਸਰੇ ਦਿਨ ਸਤਿਗੁਰੂ ਜੀ ਨੇ ਖੜਾ ਕਰ ਲਿਆ।
ਕਹਿਣ ਲੱਗੇ ਸੁਥਰੇ ਸ਼ਾਹ ਕੱਲ੍ਹ ਕੀ ਕੀਤਾ ਸੀ? ਪਹਿਲਾਂ ਤੂੰ ਟੇਢਾ ਹੋ ਕੇ ਬਹਿ ਗਿਆ, ਫਿਰ ਪਿੱਠ ਕਰਕੇ ਬਹਿ ਗਿਆ, ਫਿਰ ਤੂੰ ਭੱਜ ਗਿਆ। ਕਹਿਣ ਲੱਗਾ ਸਤਿਗੁਰੂ ਮਹਾਰਾਜ ਜਿੰਨੇ ਕੁ ਸਹਿਣ ਹੁੰਦੇ ਸੀ ਨਾ ਉਨੇ ਕੁ ਕਰ ਲਏ, ਜਿੰਨੇ ਕੁ ਬਰਦਾਸ਼ਤ ਕਰ ਸਕਦਾ ਸੀ ਮੈਂ ਕਰ ਲਿਆ, ਇੰਨੇ ਮੂੰਹ ਕਰ ਲਿਆ, ਫਿਰ ਪਿੱਠ ਕਰ ਲਈ, ਫਿਰ ਜਦੋਂ ਨਹੀਂ ਬਰਦਾਸ਼ਤ ਹੋਇਆ ਤਾਂ ਫਿਰ ਮੈਂ ਭੱਜ ਗਿਆ। ਤੇ ਕਹਿੰਦੇ ਜਦੋਂ ਆਪਾਂ ਗੁਰੂ ਦੀ ਗੱਲ ਨੂੰ ਸਹਿਣ ਕਰ ਲਈ, ਗੁਰੂ ਨੇ ਤਾਂ ਸਾਡਾ ਭਲਾ ਹੀ ਕਰਨਾ ਹੈ ਨਾ। ਕਹਿੰਦੇ ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੇ। ਆਪਸ ਕੋ ਕਰ ਕਛ ਨਾ ਜਣਾਵੇ, ਹਰ ਹਰ ਨਾਮ ਹਿਰਦੇ ਸਤਿ ਆਵੇ। ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਸਭ ਕਹਿੰਦੇ ਗੁਰੂ ਰਾਮਦਾਸ ਜੀ ਕਹਿੰਦੇ ਜਿਸ ਮਿਲੈ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਉਹ ਸਤਿਗੁਰੂ ਦੇ ਹੋ ਕੇ ਪ੍ਰਾਪਤੀ ਕੀ ਹੁੰਦੀ ਹੈ? ਕਹਿੰਦੇ ਮਨ ਕੀ ਦੁਬਿਧਾ ਬਿਨਸ ਜਾਏ। ਜਿਹੜੀ ਦੋ ਚਿੱਤੀ ਮਨ ਹੁੰਦਾ ਨਾ, ਉਹ ਦੁਬਿਧਾ ਖਤਮ ਹੋ ਜਾਂਦੀ ਹੈ। ਜੇ ਹੁਣ ਮੈਂ ਬਾਣੀ ਵੀ ਪੜ੍ਹ ਰਿਹਾ ਤੇ ਮੈਂ ਕਰਮ ਕਾਂਡ ਵੀ ਕਰ ਰਿਹਾ, ਮੈਂ ਬਾਣੀ ਵੀ ਪੜ੍ਹ ਰਿਹਾ ਤੇ ਮੈਂ ਸਭ ਕੁਝ ਕਰ ਰਿਹਾ, ਤੇ ਫਿਰ ਉਹ ਦੁਬਿਧਾ ਦੇ ਵਿੱਚ ਹੀ ਹੈ, ਮਨ ਦੁਬਿਧਾ ਦੇ ਵਿੱਚ ਹੈ। ਭਾਈ ਆਹ ਨਾ ਕੀਤਾ ਪਤਾ ਨਹੀਂ ਕੀ ਹੋ ਜਾਣਾ, ਆਹ ਨਹੀਂ ਕੀਤਾ ਤਾਂ ਪਤਾ ਨਹੀਂ ਕੀ ਹੋ ਜਾਣਾ। ਪਰ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿ ਰਿਹਾ, ਕਿਸੇ ਨੇ ਆਖਿਆ ਵੀ ਭਾਈ ਇਹ ਕੰਮ ਕਰਨਾ ਹੀ ਪੈਣਾ, ਤੇ ਫਿਰ ਉਹ ਮਨੁੱਖ ਕਰ ਰਿਹਾ ਆ ਨਾ। ਦੇਖਾ ਦੇਖੀ ਦੇਖਾ ਦੇਖੀ ਕਿੰਨੀਆਂ ਚੀਜ਼ਾਂ ਪ੍ਰਚਲਿਤ ਹੋ ਜਾਂਦੀ ਹੈ, ਫਿਰ ਅਸੀਂ ਪਰੰਪਰਾ ਬਣ ਜਾਂਦੀ ਹੈ। ਔਰ ਜਿੱਦਾਂ ਭਾਵੇਂ ਹੁਣ ਉਦਾਹਰਨਾਂ ਆਪਾਂ ਉਦਾਹਰਨ ਦੇ ਤੌਰ ਤੇ ਗੱਲ ਕਰਦੇ ਹਾਂ, ਪਰ ਪੁਰਾਣੇ ਸਮੇਂ ਜਿਹੜੀਆਂ ਚੀਜ਼ਾਂ ਸੀ ਉਹਦੇ ਵਿੱਚ ਕੋਈ ਮਕਸਦ ਹੁੰਦਾ ਸੀ ਤੇ ਉਹ ਅੱਜ ਉਹ ਪਰੰਪਰਾ ਬਣ ਗਈ। ਹੁਣ ਜੇ ਅੱਜ ਸੋਚੀਏ ਪੁਰਾਣੇ ਸਮਿਆਂ ਵਿੱਚ ਬਰਾਤ ਜਾਂਦੀ ਸੀ ਤੇ ਬਰਾਤ ਇਹ ਨਹੀਂ ਸੀ ਕਿ ਰੋਟੀ ਖਾਣ ਜਾਂਦੇ ਸੀ, ਲੱਡੂ ਖਾਣ ਜਾਂਦੇ ਸੀ, ਤੇ ਬਰਾਤ ਇਹ ਨਹੀਂ ਸੀ ਸ਼ਕਤੀ ਪ੍ਰਦਰਸ਼ਨ ਕਰਨ ਜਾਂਦੇ ਸੀ। ਬਰਾਤ ਇਸ ਕਰਕੇ ਜਾਂਦੀ ਸੀ ਰੱਖਿਆ ਵਾਸਤੇ, ਲੋਕ ਇਸ ਕਰਕੇ ਇਕੱਠੇ ਕਰਕੇ ਲੈ ਕੇ ਜਾਂਦੇ, ਜੰਗਲਾਂ ਵਿੱਚੋਂ ਜਾਣਾ ਹੁੰਦਾ ਸੀ, ਲੁੱਟ ਖਸੁੱਟ ਹੁੰਦੀ ਸੀ, ਇਸੇ ਕਰਕੇ ਤਾਂ ਉਹ ਲਾੜੇ ਦੇ ਹੱਥ ਵਿੱਚ ਕਿਰਪਾਨ ਫੜਾਈ ਜਾਂਦੀ ਸੀ। ਤੇ ਉਹ ਅੱਜ ਕੱਲ੍ਹ ਥੋੜ੍ਹੀ ਬਰਾਤਾਂ ਜਿਹੜੀਆਂ ਅੱਜ ਅੱਜ ਬਰਾਤਾਂ ਨਿਕਲਦੀ, ਉਹ ਬਰਾਤ ਇਸ ਕਰਕੇ ਲੈ ਕੇ ਜਾਂਦੇ ਸੀ ਵੀ ਲੋਕ ਇਕੱਠੇ ਹੋਣਗੇ, ਨਾਲ ਜਾਣਗੇ, ਤੇ ਉਹ ਰੱਖਿਆ ਵਾਸਤੇ ਹੁੰਦਾ ਸੀ। ਤੇ ਉਹ ਚੀਜ਼ਾਂ ਜਿਹੜੀਆਂ ਦੀ ਪਰੰਪਰਾ ਬਣ ਗਈ। ਤੇ ਅਸੀਂ ਕਈ ਅਸੀਂ ਦੁਬਿਧਾ ਦੇ ਵਿੱਚ ਮਨੁੱਖ ਵਸ ਗਿਆ ਤੇ ਉਹ ਕਰਮ ਕਾਂਡ ਕਰਦੇ ਹਾਂ। ਕਹਿੰਦੇ ਭਾਈ ਜਿੱਦਣ ਅਸੀਂ ਸਤਿਗੁਰੂ ਦੇ ਬਣ ਗਏ ਨਾ, ਜੇ ਮਨ ਵਿੱਚ ਆਨੰਦ ਆ ਗਿਆ, ਪੁੱਛੋ ਨਾ ਗੁਰੂ ਅਮਰਦਾਸ ਜੀ ਨੂੰ, ਕਹਿੰਦੇ ਆਨੰਦ ਕਿੱਦਾਂ ਆਇਆ? ਕਹਿੰਦੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਕਿੱਦਾਂ ਪਾਇਆ? ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਤੋ ਉਹ ਸਹਿਜ ਦੇ ਨਾਲ ਆਤਮਿਕ ਡੋਲਤਾ ਵਿੱਚ ਟਿਕ ਕੇ ਸਤਿਗੁਰੂ ਦੀ ਪ੍ਰਾਪਤੀ ਹੋਈ। ਤੇ ਗੁਰੂ ਤਾਂ ਉਹ ਹੈ ਨਾ, ਜਿਸ ਮਿਲਿਆ ਮਨ ਹੋਏ ਆਨੰਦ। ਹੁਣ ਮਨ ਦੇ ਨੰਨੇ ਨੂੰ ਸਿਆਰੀਏ, ਮਨ ਦੇ ਵਿੱਚ ਆਨੰਦ ਹੋ ਗਿਆ। ਸੋ ਸਤਿਗੁਰ ਕਹੀਐ ਮਨ ਕੀ ਦੁਬਦਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਪਰਮ ਕਹਿੰਦੇ ਉੱਚਾ, ਪਦ ਮਤਲਬ ਅਵਸਥਾ ਜਿਹੜੀ ਹੈ, ਉੱਚੀ ਅਵਸਥਾ ਦਾ ਮਾਲਕ ਬਣ ਜਾਂਦਾ, ਉਹਨੂੰ ਉੱਚੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਉਹਦੀ ਮਨ ਦੀ ਜਿਹਨਾਂ ਦੀ ਦੁਬਿਧਾ ਖਤਮ ਹੋ ਜਾਂਦੀ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਮੇਰਾ ਸਤਿਗੁਰ ਪਿਆਰਾ ਕਿਤ ਬਿਧ ਮਿਲੈ, ਹਉ ਖਿਨ ਖਿਨ ਕਰੀ ਨਮਸਕਾਰ। ਮੇਰਾ ਗੁਰ ਪੂਰਾ ਕਿਉ ਮਿਲੈ। ਰਹਾਉ। ਕਰ ਕਿਰਪਾ ਹਰ ਮੇਲਿਆ ਮੇਰਾ ਸਤਿਗੁਰ ਪੂਰਾ। ਪਰਮਾਤਮਾ ਨੇ ਕਿਰਪਾ ਕਰਕੇ ਮੇਰਾ ਪੂਰਾ ਸਤਿਗੁਰੂ ਮੈਨੂੰ ਮਿਲਾ ਦਿੱਤਾ ਹੈ। ਇਛ ਪੁੰਨੀ ਜਨ ਕੇਰੀਆਂ ਲੈ ਸਤਿਗੁਰ ਧੂਰਾ। ਉਹਦੀ ਕੋਈ ਇੱਛਾ ਨਹੀਂ ਰਹਿੰਦੀ, ਉਹਦੀਆਂ ਸਾਰੀਆਂ ਇੱਛਾਵਾਂ ਪਰਮੇਸ਼ਰ ਪੂਰੀਆਂ ਕਰ ਦਿੰਦਾ। ਇਛ ਪੁੰਨੀ ਜਨ ਕੇਰੀਆਂ ਲੈ ਸਤਿਗੁਰ ਧੂਰਾ। ਜਿਹਨਾਂ ਨੇ ਸਤਿਗੁਰੂ ਦੇ ਉਪਦੇਸ਼ ਨੂੰ ਪ੍ਰਾਪਤ ਕਰ ਲਿਆ, ਡਾਵਾਂਡੋਲ ਨਹੀਂ ਹੁੰਦੇ, ਉਹਨਾਂ ਨੂੰ ਭਰੋਸਾ ਬਣ ਜਾਂਦਾ, ਵਿਸ਼ਵਾਸ ਬਣ ਜਾਂਦਾ ਸਤਿਗੁਰੂ ਦੇ ਉੱਪਰ ਕਿ ਦੇਣ ਵਾਲਾ, ਪਾਲਣ ਵਾਲਾ, ਮਾਰਨ ਵਾਲਾ ਉਹ ਅਕਾਲ ਪੁਰਖ ਪਰਮੇਸ਼ਰ ਹੈ। ਬੜੇ ਸਿੱਖਾਂ ਦੇ ਇਤਿਹਾਸ ਹੈ ਜਿਨ੍ਹਾਂ ਨੇ ਮਨ ਦੀ ਦੁਬਿਧਾ ਵੀ ਖਤਮ ਕਰ ਲਈ, ਜਿਨ੍ਹਾਂ ਦੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਜਿਨ੍ਹਾਂ ਨੂੰ ਸਤਿਗੁਰੂ ਮਿਲ ਗਿਆ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਜਿਸ ਵੇਲੇ ਦਰਬਾਰ ਸਾਹਿਬ ਨੂੰ ਬਰੂਦ ਦੇ ਨਾਲ ਉਡਾ ਦਿੱਤਾ ਗਿਆ ਅਬਦਾਲੀ ਦੇ ਵੱਲੋਂ, ਤੇ ਇੱਕ ਤਾਂ ਹੁਣ ਉਸ ਜਿਹੜੇ ਜ਼ਾਲਮ ਸੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਮੁਕਾਬਲਾ ਕੀਤਾ ਸਿੱਖਾਂ ਨੇ। ਫਿਰ ਦਰਬਾਰ ਸਾਹਿਬ ਦੀ ਇਮਾਰਤ ਬਣਾਉਣੀ ਸੀ, ਜਿਹੜੀ ਇਮਾਰਤ ਹੁਣ ਬਣੀ ਹੈ ਨਾ, ਇਹ ਦੁਬਾਰਾ ਬਣੀ ਸੀ, ਪਰ ਬਣੀ ਇਨ ਬਿਨ ਹੈ, ਜਿੱਦਾਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਤਿਆਰ ਕੀਤੀ। ਤੇ ਕਹਿੰਦੇ ਉਸ ਵੇਲੇ ਸਾਡੀਆਂ ਮਿਸਲਾਂ ਸੀਗੀਆਂ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਨਵਾਬ ਕਪੂਰ ਸਿੰਘ, ਉਹ ਮਿਸਲਾਂ ਦੇ ਸਿੱਖ ਆਗੂ ਜਿਹੜੇ ਸਨ ਇਕੱਠੇ ਹੋਏ, ਸੰਗਤ ਨੂੰ ਬੇਨਤੀ ਕੀਤੀ ਵੀ ਦਰਬਾਰ ਸਾਹਿਬ ਦੀ ਇਮਾਰਤ ਬਣਾਉਣੀ, ਮਾਇਆ ਦੀ ਸੇਵਾ ਕਰੋ। ਸਾਰੇ ਤਿਆਰੀ ਵਿੱਚ ਆਏ ਸਨ, ਸੋਨਾ ਚਾਂਦੀ ਹੀਰੇ ਜੋ ਵੀ ਸਿੱਖਾਂ ਦੇ ਕੋਲ ਸੀ ਲੈ ਕੇ ਆਏ, ਮਾਇਆ ਲੈ ਕੇ ਆਏ।
ਚੱਦਰ ਵਿਛਾ ਦਿੱਤੀ। ਉਹ ਸਮੇਂ ਦੇ ਵਿੱਚ ਸਾਧ ਸੰਗਤ ਜੀ ਚੌਦਾਂ ਲੱਖ ਰੁਪਈਆ ਇਕੱਠਾ ਹੋ ਗਿਆ। ਦਸ ਮਿੰਟ, ਚੌਦਾਂ ਲੱਖ। ਉਹ ਸੰਦੂਕ ਲਿਆਂਦਾ ਲੱਕੜੀ ਦਾ, ਉਹਦੇ ਵਿੱਚ ਸੋਨਾ ਚਾਂਦੀ ਹੀਰੇ ਜੋ ਵੀ ਸਮਾਨ ਮਿਲਿਆ, ਪੈਸਾ ਸਭ ਕੁਝ ਇਕੱਠਾ ਕਰ ਲਿਆ, ਪਰ ਕੋਈ ਲੈ ਕੇ ਜਾਣ ਨੂੰ ਤਿਆਰ ਨਹੀਂ। ਉਹ ਕੋਈ ਤੂੰ ਰੱਖ, ਬੋਲੇ ਤੂੰ ਰੱਖ, ਕਹਿੰਦਾ ਤੂੰ ਰੱਖ। ਫਿਰ ਸਲਾਹ ਕੀਤੀ ਗਈ ਵੀ ਜਿਹਨੇ ਦਰਬਾਰ ਸਾਹਿਬ ਦੀ ਇਮਾਰਤ ਬਣਾਉਣੀ ਆ, ਜਿਹੜਾ ਮੁਖੀ ਆਪਾਂ ਕਹਿੰਦੇ ਨਾ ਠੇਕੇਦਾਰ, ਰਾਜ ਮਿਸਤਰੀ ਜਿਹੜਾ ਸਭ ਤੋਂ ਵੱਡਾ ਸੀ ਭਾਈ ਦੇਸਾ ਸਿੰਘ, ਉਹਨੂੰ ਆਖਿਆ ਵੀ ਭਾਈ ਇਹ ਸੰਦੂਕ ਤੂੰ ਰੱਖ ਲੈ। ਕਹਿੰਦਾ ਮੈਂ ਵੀ ਨਹੀਂ ਰੱਖਦਾ, ਤੁਸੀਂ ਨਹੀਂ ਰੱਖਦੇ ਤੇ ਮੈਂ ਕਾਹਤੇ ਰੱਖਾਂ। ਕਿੰਨਾ ਉੱਚਾ ਆਚਰਣ ਸੀ ਸਿੱਖਾਂ ਦਾ, ਸਤਿਗੁਰ ਮਿਲਿਆ ਸੀ ਨਾ ਉਹਨੂੰ। ਮਨ ਦੀ ਦੁਬਿਧਾ ਖਤਮ ਸੀ, ਮਨ ਦੇ ਵਿੱਚ ਕੋਈ ਦੁਬਿਧਾ ਨਹੀਂ ਸੀ ਤੇ ਮਨ ਦੁਜਿੱਤੀ ਦੇ ਵਿੱਚ ਨਹੀਂ ਸੀ। ਪੰਜ ਪਿਆਰੇ ਨੇ ਫਿਰ ਉਹਨੂੰ ਹੁਕਮ ਕਰ ਦਿੱਤਾ, ਭਾਈ ਤੂੰ ਹੀ ਸਮਾਨ ਲਿਆਉਣਾ ਹੈ, ਤੂੰ ਹੀ ਖਰਚਾ ਕਰਨਾ ਤੇ ਤੂੰ ਰੱਖ। ਮਾਇਆ ਉਹਨੇ ਰੱਖੀ ਸਾਧ ਸੰਗਤ। ਘਰ ਗਿਆ, ਜਦੋਂ ਸੰਦੂਕ ਪਹੁੰਚ ਗਿਆ ਤੇ ਬੱਚੇ ਬੜੇ ਖੁਸ਼ ਹੋ ਗਏ, ਇਹਦੇ ਵਿੱਚ ਕੀ ਹੈ? ਕਹਿੰਦਾ ਸੋਨਾ ਚਾਂਦੀ ਸਾਰਾ ਕੁਝ ਦੱਸਿਆ, ਬੜੇ ਖੁਸ਼ ਹੋ। ਕਹਿੰਦੇ ਖੁਸ਼ ਨਾ ਹੋਵੇ, ਇਹ ਗੁਰੂ ਦੀ ਅਮਾਨਤ ਹੈ, ਇਹਦੇ ਵਿੱਚੋਂ ਇੰਨਾ ਵੀ ਨਹੀਂ ਕੱਢਣਾ, ਇਹਦੇ ਵਿੱਚ ਪਾ ਦੇਣਾ ਹੈ, ਇਹਦੇ ਵਿੱਚੋਂ ਕੱਢਣਾ ਨਹੀਂ। ਕਿੱਡਾ ਉੱਚਾ ਆਚਰਣ ਸੀ। ਅੱਜ ਗੋਲਕਾਂ ਦੀਆਂ ਗੋਲਕਾਂ ਖਾ ਗਏ ਆਗੂ ਸਾਡੇ ਕੌਮ ਦੇ, ਬਹੁਤ ਕੁਝ ਖਾ ਗਏ। ਤੇ ਸਾਧ ਸੰਗਤ ਜੀ ਉਸ ਵੇਲੇ ਉਸ ਸਿੱਖ ਦਾ ਜੀਵਨ, ਕਿਉਂਕਿ ਅੰਦਰੋਂ ਇੱਛਾ ਪੂਰੀਆਂ ਕੀਤੀਆਂ ਹੋਈ ਸੀ, ਭੁੱਖ ਕਿਸੇ ਪ੍ਰਕਾਰ ਦੀ ਨਹੀਂ ਸੀ। ਇੱਕ ਐਸਾ ਵਾਕਿਆ ਵੀ ਆਉਂਦਾ, ਉਹਦੀ ਘਰਵਾਲੀ ਨੇ ਇੱਕ ਦਿਨ ਆਖਿਆ, ਸੀਮਟ ਤਾਂ ਨਹੀਂ ਹੁੰਦਾ ਸੀ, ਚੂਨਾ ਹੁੰਦਾ ਸੀ, ਤੇ ਮੈਨੂੰ ਚੂਨਾ ਥੋੜ੍ਹਾ ਜਿਹਾ ਦੇ ਦਿਓ, ਘਰ ਦੇ ਉੱਪਰ ਛੱਤ ਦੇ ਉੱਪਰ ਪਾਉਣਾ ਤੇ ਛੱਤ ਨੂੰ ਲਿਪਣਾ। ਤੇ ਭਾਈ ਦੇਸਾ ਸਿੰਘ ਨੇ ਆਪਣੀ ਘਰਵਾਲੀ ਨੂੰ ਆਖਿਆ ਸੀ, ਕਹਿਣ ਲੱਗਾ ਭਾਗਵਾਨੇ ਇਹ ਗੁਰੂ ਦੀ ਅਮਾਨਤ ਹੈ, ਇਹ ਗੁਰੂ ਦੀ ਚੀਜ਼ ਹੈ, ਚੂਨਾ ਚਾਹੀਦਾ ਨਾ, ਅੱਜ ਪੂਰੀ ਦਿਹਾੜੀ ਕੰਮ ਕਰ, ਤੇਰੀ ਦਿਹਾੜੀ ਤੈਨੂੰ ਸ਼ਾਮ ਨੂੰ ਮਿਲੇਗੀ, ਉਹ ਪੈਸਿਆਂ ਦਾ ਤੂੰ ਚੂਨਾ ਲੈ ਕੇ ਜਾਈਂ, ਗੁਰੂ ਘਰੋਂ ਤੂੰ ਇੱਕ ਚੀਜ਼ ਵੀ ਚੁੱਕਣੀ ਨਹੀਂ। ਇਹ ਸਿੱਖ ਸਿੱਖਾਂ ਦਾ ਆਚਰਣ। ਅੱਜ ਤਾਂ ਮਾਫ ਕਰਨਾ, ਥਾਲੀ ਤੱਕ ਨਹੀਂ ਲੋਕੀ ਦੇ ਕੇ ਜਾਂਦੇ, ਲੰਗਰ ਪਾ ਕੇ ਲੈ, ਗਲਾਸ ਲੈ ਗਏ, ਗਲਾਸ ਥਾਲੀਆਂ ਲੈ ਕੇ ਭੁੱਲੇ ਜਾਂਦੇ ਆ ਵੀ ਜੋ ਆਉਂਦਾ ਆ ਜਾਂਦੇ ਹੋ, ਕਹਿੰਦੇ ਗੁਰੂ ਦਾ ਹੀ ਹੈ। ਨਹੀਂ ਭਾਈ, ਇਹ ਇਮਾਨਤ ਹੈ, ਇਹ ਸਤਿਗੁਰੂ ਦਾ ਹੈ, ਕਿਉਂਕਿ ਸਾਡੀ ਭੁੱਖ ਨਹੀਂ ਖਤਮ ਹੋਈ ਨਾ। ਕਹਿੰਦੇ ਇਛ ਪੁੰਨੀ ਜਨ ਕੇਰੀਆਂ ਲੈ ਸਤਿਗੁਰ ਧੂਰਾ। ਉਹ ਸਤਿਗੁਰੂ ਕੀ ਕਰਦਾ? ਹਰ ਭਗਤ ਦ੍ਰਿੜਾਵੇ ਹਰ ਭਗਤ ਸੁਣੈ ਤਿਸ ਸਤਿਗੁਰ ਮਿਲੀਐ। ਜਿਹਨੂੰ ਸਤਿਗੁਰ ਮਿਲ ਜਾਂਦਾ ਉਹਦੇ ਹਿਰਦੇ ਵਿੱਚ ਭਗਤੀ ਦ੍ਰਿੜ ਕਰ ਦਿੰਦਾ ਤੇ ਭਗਤੀ ਹੀ ਸੁਣਾਉਂਦਾ।
ਦੋਨੇ ਸ਼ਬਦ ਜਿਹੜੇ ਜਿਸ ਵੇਲੇ ਆਪਾਂ ਇਹਨਾਂ ਮਾਤਰਾ ਨੂੰ ਧਿਆਨ ਦੇਵਾਂਗੇ ਤੇ ਆਪਣੇ ਆਪ ਉਹਦਾ ਅਰਥ ਬਣੇਗਾ। ਜਿਸ ਤਰ੍ਹਾਂ ਆਪਾਂ ਰੋਜ਼ ਪੜ੍ਹਦੇ ਹਾਂ, ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਤੇ ਫਿਰ ਪੜ੍ਹਦੇ ਹਾਂ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਹੈ ਸ਼ਬਦ ਭਗਤ ਹੀ ਹੈ, ਪਰ ਪਹਿਲੇ ਭਗਤ ਜਿਹੜੀ ਭਗਤਾਂ ਦੀ ਗੱਲ ਕੀਤੀ ਹੈ, ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨਕ ਅਨੇਕ ਅਨੰਤ। ਤੇ ਦੂਸਰੇ ਭਗਤ ਤੇਰੀ ਭਗਤ, ਉੱਥੇ ਭਗਤ ਦਾ ਅਰਥ ਹੈ ਭਗਤੀ। ਜਦੋਂ ਭਗਤ ਦੇ ਤੱਤੇ ਨੂੰ ਸਿਹਾਰੀ ਆਉਂਦੀ ਹੈ ਉਹਦਾ ਅਰਥ ਹੈ ਭਗਤੀ। ਤੇ ਗੁਰੂ ਕੀ ਕਰਦਾ ਹੈ? ਹਰ ਭਗਤ ਦ੍ਰਿੜਾਵੈ, ਉਹਦੇ ਅੰਦਰ ਭਗਤੀ ਦ੍ਰਿੜ ਕਰਦਾ ਹੈ। ਹਰ ਭਗਤ ਸੁਣੈ ਤੇ ਸਤਿਗੁਰ ਮਿਲੀਐ ਤੋਟਾ ਮੂਲ ਨਾ ਆਵਈ, ਹਰ ਲਾਭ ਨਿਤ ਦ੍ਰਿੜੀਐ। ਉਹਨੂੰ ਫਿਰ ਪਰਮੇਸ਼ਰ ਦੇ ਨਾਮ ਦਾ ਤੋਟਾ ਨਹੀਂ ਹੁੰਦਾ, ਉਹਨੂੰ ਰੋਜ਼ ਲਾਭ ਹੁੰਦਾ ਹੈ। ਜਿੱਦਾਂ ਅੰਦਰ ਆਪਣੇ ਚਾਅ ਪੈਦਾ ਹੁੰਦਾ ਨਾ ਵੀ ਮੈਂ ਹੁਣ ਅੱਜ ਜਪਜੀ ਸਾਹਿਬ ਕਰ ਲਿਆ, ਮੈਂ ਕੱਲ੍ਹ ਜਾਪ ਸਾਹਿਬ ਵੀ ਕਰਨਾ, ਸਵਈਏ ਪੜ੍ਹਾਂ, ਚੌਪਈ ਸਾਹਿਬ ਪੜ੍ਹਾਂ, ਆਨੰਦ ਸਾਹਿਬ ਵੱਡਾ ਪੜ੍ਹਾਂ, ਸੁਖਮਨੀ ਸਾਹਿਬ ਕਰਨਾ, ਫਿਰ ਮੈਂ ਸਹਿਜ ਪਾਠ ਕਰਨਾ। ਇਹ ਚਾਅ ਅੰਦਰ ਪੈਦਾ ਹੁੰਦਾ। ਤੇ ਚਾਅ ਤੋਂ ਬਿਨਾਂ ਕੁਛ ਵੀ ਨਹੀਂ ਹੁੰਦਾ। ਬੱਚਾ ਵੀ ਨਹੀਂ ਖੇਡੇਗਾ, ਚਾਅ ਨਹੀਂ ਹੋਏਗਾ। ਬੱਚੇ ਨੂੰ ਕਹੋ ਨਾ ਚਾਅ ਹੁੰਦਾ ਤੇ ਤਾਂ ਹੀ ਖੇਡਦਾ ਨਾ, ਉਹਦੇ ਅੰਦਰ ਖੁਸ਼ੀ ਹੁੰਦੀ ਆ, ਬੱਚਾ ਤਾਂ ਹੀ ਖੇਡਦਾ। ਗੁਰੂ ਮਹਾਰਾਜ ਇਸੇ ਕਰਕੇ ਆਖੇ ਜੇ ਤੇਰੇ ਅੰਦਰ ਚਾਅ ਹੈ ਨਾ ਫਿਰ ਤਾਂ ਤੂੰ ਇਸ ਰਸਤੇ ਤੇ ਚੱਲੀ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਬੜਾ ਔਖਾ ਮਾਰਗ ਹੈ। ਤੇ ਜਿਨ੍ਹਾਂ ਦੇ ਅੰਦਰ ਚਾਅ ਹੁੰਦਾ ਨਾ, ਸਾਧ ਸੰਗਤ ਦੀ ਜਿੱਦਾਂ ਤੁਸੀਂ ਸੰਗਤ ਕਰਦੇ ਹੋ, ਬਾਣੀ ਪੜ੍ਹਦੇ ਹੋ, ਅੰਦਰ ਚਾਅ ਹੈ, ਤੇ ਫਿਰ ਬੇਨਤੀ ਕਰਦੇ ਹਾਂ ਆਪਾਂ ਸਾਰੇ ਪੜ੍ਹਦੇ ਹਾਂ, ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਇਹੋ। ਮੇਰੇ ਅੰਦਰ ਇਹ ਚਾਓ ਹੈ, ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਤੇ ਅੰਦਰ ਚਾਉ ਪੈਦਾ ਹੋਇਆ, ਫਿਰ ਰੋਜ਼ ਲਾਭ ਹੀ ਲਾਭ, ਘਾਟਾ ਕਦੇ ਨਹੀਂ ਪੈਂਦਾ। ਤੋਟਾ ਮੂਲ ਨਾ ਆਵਈ ਹਰ ਲਾਭ ਨਿਤ ਦ੍ਰਿੜੀਏ, ਜਿਸ ਕੋ ਹਿਰਦੇ ਵਿਗਾਸ ਹੈ ਭਾਉ ਦੂਜਾ ਨਾਹੀ। ਗੁਰੂ ਉਹ ਹੈ ਜਿਹੜਾ ਦੁੱਖ ਸੁੱਖ ਤੋਂ ਨਿਰਲੇਪ ਹੈ। ਜਦੋਂ ਆਪਾਂ ਦੁੱਖ ਵਿੱਚ ਦੁਖੀ ਹੋ ਜਾਂਦੇ ਹਾਂ ਨਾ, ਸੁੱਖ ਵਿੱਚ ਬੜੇ ਖੁਸ਼ ਹੋ ਜਾਂਦੇ ਹਾਂ, ਤੇ ਗੁਰੂ ਇੱਕੋ ਜਿਹੀ ਅਵਸਥਾ ਦੇ ਵਿੱਚ ਰਹਿੰਦਾ ਹੈ। ਗੁਰੂ ਇੱਕੋ ਜਿਹੀ ਹੈ। ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ। ਦੇਖਣ ਕਰਕੇ ਦਿਖਾਇਆ ਗੁਰੂ ਸਾਹਿਬ ਜੀ ਨੇ, ਤੱਤੀ ਤਵੀ ਤੇ ਬੈਠੇ ਆ ਤੇ ਜੇ ਸ੍ਰੀ ਦਰਬਾਰ ਸਾਹਿਬ ਬੈਠੇ ਆ, ਕੋਈ ਫਰਕ ਨਹੀਂ ਹੈ, ਇੱਕੋ ਜਿਹੀ ਹੈ। ਜੇ ਸੁੱਖ ਦੇਤਾ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇਤਾ ਇਤਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਗੁਰੂ ਮਹਾਰਾਜ ਆਪ ਕਿਰਪਾ ਕਰਦੇ, ਕਹਿੰਦੇ ਉਹਦੇ ਅੰਦਰ ਵਿਗਾਸ ਹੈ। ਨਾਨਕ ਭਗਤਾਂ ਸਦਾ ਵਿਗਾਸ, ਵਿਗਾਸ ਮਤਲਬ ਖੁਸ਼ੀ ਹੈ, ਉਹਦੇ ਅੰਦਰ ਖੇੜਾ ਹੈ। ਜਿਸ ਕੋ ਹਿਰਦੇ ਵਿਗਾਸ ਹੈ ਭਾਉ ਦੂਜਾ ਨਾਹੀ, ਉਹਨੂੰ ਕੋਈ ਹੋਰ ਪ੍ਰੇਮ ਨਹੀਂ ਹੈ। ਨਾਨਕ ਤਿਸ ਗੁਰ ਮਿਲ ਉਧਰੈ ਹਰ ਗੁਣ ਗਾਵਾਹੀ। ਐਸੇ ਗੁਰੂ ਨੂੰ ਮਿਲ ਕੇ ਅਸੀਂ ਭਵ ਸਾਗਰ ਤੋਂ ਉਤਰ ਸਕਦੇ ਹਾਂ ਤੇ ਰੋਜ਼ ਹੀ ਹਰ ਵੇਲੇ ਉਹਦੇ ਗੁਣਾਂ ਨੂੰ ਗਾਇਨ ਕਰਨਾ ਤੇ ਅੰਦਰ ਇੱਕ ਭਾਵਨਾ ਬਣੇ, ਇੱਕ ਜਗਿਆਸਾ ਪੈਦਾ ਹੋਵੇ, ਜੋ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਆ, ਮੇਰਾ ਸਤਿਗੁਰ ਪਿਆਰਾ ਕਿਤ ਬਿਧ ਮਿਲੈ, ਹਉ ਖਿਨ ਖਿਨ ਕਰੀ ਨਮਸਕਾਰ, ਮੇਰਾ ਗੁਰ ਪੂਰਾ ਕਿਉ ਮਿਲੈ। ਕਿਉਂ ਦਾ ਫਿਰ ਬੇਨਤੀ ਕਰਦੇ ਹਾਂ, ਜਦੋਂ ਸ਼ਬਦ ਕਿਉਂ ਆਉਂਦਾ ਬਾਣੀ ਦੇ ਵਿੱਚ ਉਹਦਾ ਅਰਥ ਹੈ ਕਿਵੇਂ, ਉਹ ਕਿਸ ਤਰ੍ਹਾਂ ਮਿਲਦਾ ਹੈ। ਮੇਰਾ ਗੁਰ ਪੂਰਾ ਕਿਉਂ ਮਿਲੈ, ਤੇ ਉਹ ਮਿਲਦਾ ਹੈ ਜਦੋਂ ਅਸੀਂ ਉਹਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ। ਤੁਸੀਂ ਜੋ ਸੰਗਤ ਕਰਦੇ ਹੋ ਨਾ ਸਾਧ ਸੰਗਤ ਜੀ, ਇਹ ਵੀ ਤਾਂ ਸਾਡੀ ਅਰਦਾਸ ਸੁਣ ਕੇ ਸਾਨੂੰ ਸੰਗਤ ਦਿੰਦਾ ਹੈ ਨਾ। ਆਪਾਂ ਅਰਦਾਸ ਕਰਦੇ ਜਦੋਂ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਪਿਆਰਿਆਂ ਦਾ ਮੇਲ ਹੀ ਹੈ ਨਾ ਸੰਗਤ। ਬਥੇਰੀ ਦੁਨੀਆ ਤੋਂ ਬਥੇਰੀ ਆਪਾਂ ਸਾਰੀ ਦਿਹਾੜੀ ਮਿਲਦੇ ਹਾਂ, ਹਜ਼ਾਰਾਂ ਬੰਦੇ ਮਿਲ ਜਾਂਦੇ ਦਿਹਾੜੀ ਦੇ ਵਿੱਚ, ਪਰ ਪਿਆਰਿਆਂ ਦਾ ਮੇਲ ਜਿਹੜਾ ਹੈ ਗੁਰੂ ਕੀ ਸੰਗਤ ਭਾਗਾਂ ਨਾਲ ਮਿਲਦੀ ਆ। ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।